ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੀ ਅਗਵਾਈ ਹੇਠ ਨੂਰਮਹਿਲ ਸ਼ਹਿਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਸੈਂਕੜੇ ਅਕਾਲੀਆਂ ਅਤੇ ਕਾਂਗਰਸੀਆਂ ਨੇ ਜਿੱਥੇ ਝਾੜੂ ਦਾ ਪੱਲਾ ਫੜਿਆ ਸੀ ਅਤੇ ਆਪ ਹੌਲੀ-ਹੌਲੀ ਨੂਰਮਹਿਲ ਸ਼ਹਿਰ ਵਿੱਚ ਆਪਣੀ ਪਕੜ ਮਜ਼ਬੂਤ ਕਰ ਰਹੀ ਸੀ, ਪਰ ਇਸ ਦੌਰਾਨ ਅੱਜ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ, ਜਦੋਂ ਪਾਰਟੀ ਦੇ ਸਭ ਤੋਂ ਪੁਰਾਣੇ ਸਾਥੀ ਪਰਮਜੀਤ ਉਰਫ ਪੰਮਾ ਚਾਹਲ, ਜੋ ਕਿ ਪਿਛਲੇ ਬਾਰਾਂ ਸਾਲਾਂ ਤੋਂ ਤਨ, ਮਨ ਅਤੇ ਧਨ ਨਾਲ ਪਾਰਟੀ ਦੀ ਸੇਵਾ ਕਰ ਰਹੇ ਸਨ, ਨੇ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਨਾ ਮਿਲਦਾ ਦੇਖ ਕਾਂਗਰਸ ਨਾਲ ਹੱਥ ਮਿਲਾ ਲਿਆ ਹੈ। ਚਾਹਲ ਦੇ ਨਿਵਾਸ ਸਥਾਨ ਤੇ ਹੋਏ ਪ੍ਰੋਗਰਾਮ ਵਿੱਚ ਪਹੁੰਚੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਅਤੇ ਨਕੋਦਰ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ ਨੇ ਇੱਕ ਭਰੇ ਇਕੱਠ ਵਿੱਚ ਪਰਮਜੀਤ ਉਰਫ ਪੰਮਾ ਚਾਹਲ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਪੰਡਾਲ ਕਾਂਗਰਸ ਪਾਰਟੀ ਅਤੇ ਚਰਨਜੀਤ ਚੰਨੀ ਜ਼ਿੰਦਾਬਾਦ ਦੇ ਨਾਅਰਿਆਂ ਨਾਲ ਗੂੰਜ ਉੱਠਿਆ। ਪਾਰਟੀ ਆਗੂਆਂ ਨੇ ਕਿਹਾ ਕਿ ਪੰਮਾ ਚਾਹਲ ਨੂੰ ਪੂਰਾ ਸਤਿਕਾਰ ਮਿਲੇਗਾ ਅਤੇ ਆਉਣ ਵਾਲੀਆਂ ਨਗਰ ਕੌਂਸਲ ਚੋਣਾਂ ਵਿੱਚ ਪਾਰਟੀ ਨੂੰ ਵੱਡਾ ਲਾਭ ਮਿਲੇਗਾ। ਵੱਖ-ਵੱਖ ਪਿੰਡਾਂ ਤੋਂ ਆਏ ਕਈ ਸਾਥੀ ਵੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਸਾਰਿਆਂ ਨੇ ਪੰਜਾਬ ਦੀ ਭਲਾਈ ਲਈ ਵਾਹਿਗੁਰੂ ਅੱਗੇ ਅਰਦਾਸ ਕੀਤੀ। ਇਸ ਸਮੇਂ ਪੰਮੇ ਚਾਹਲ ਦੇ ਘਰ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲ ਰਿਹਾ ਸੀ।
ਅੱਜ ਸਾਡੇ ਵਿਚਕਾਰ ਕਾਂਗਰਸ ਪਾਰਟੀ ਦੇ ਵਿੱਚ ਵਾਧਾ ਹੋਇਆ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਬਾਰਾਂ ਤੋਂ ਮੁੱਢਲੇ ਮੇਨ ਜਿਹੜੇ ਇਸ ਏਰੀਏ ਦੇ ਲੀਡਰ ਸੀਗੇ, ਉਹਨਾਂ ਵਿੱਚੋਂ ਪੰਮਾ ਚਾਹਲ ਜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਤੰਗ ਆ ਕੇ, ਜਿਸ ਤਰੀਕੇ ਦੇ ਨਾਲ ਉਹ ਪੰਜਾਬ ਨੂੰ ਹੈਂਡਲ ਕਰ ਰਹੇ, ਜਿਸ ਤਰ੍ਹਾਂ ਲੁੱਟ ਖਸੁੱਟ ਉਹਨਾਂ ਨੇ ਪਾਈ ਵੀ ਹੈ ਤੇ ਪੰਜਾਬ ਨੂੰ ਸਹੀ ਤਰੀਕੇ ਨਾਲ ਚਲਾ ਨਹੀਂ ਸਕੇ, ਉਸ ਤੋਂ ਦੁਖੀ ਹੋ ਕੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ। ਮੇਰੇ ਨਾਲ ਬੈਠੇ ਹੈ। ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਸਾਥੀ ਇਹਨਾਂ ਦੇ ਨਾਲ ਸ਼ਾਮਲ ਹੋਏ ਹੈ। ਮੈਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਇਹਨਾਂ ਨੇ ਬੜੀ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਲੈ ਕੇ ਆਂਦਾ ਸੀ ਝਾੜੂ ਨੂੰ। ਬੜਾ ਖਰਚਾ ਵੀ ਕੀਤਾ ਇਹਨਾਂ ਨੇ ਪਾਰਟੀ ਤੇ, ਜਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਹੈ, ਲੇਕਿਨ ਅੱਜ ਉਹਨਾਂ ਤੋਂ ਦੁਖੀ ਹੋ ਕੇ ਕਾਂਗਰਸ ਪਾਰਟੀ ਦੇ ਵਿੱਚ ਆਏ ਹੈ ਤੇ ਇਹਨਾਂ ਨੂੰ ਸਾਡੀ ਵਰਕਿੰਗ ਜਾਂ ਕਾਂਗਰਸ ਪਾਰਟੀ ਦੇ ਜਿਹੜੀ ਆਈਡੀਓਲੋਜੀ ਉਹ ਚੰਗੀ ਲੱਗੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਦਹੀਆ ਸਾਹਿਬ ਨੂੰ ਬੜੀ ਵਧਾਈ ਹੈ ਕਿ ਇਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਤੇ ਇਸ ਨਕੋਦਰ ਏਰੀਏ ਦੇ ਵਿੱਚ ਇਹਨਾਂ ਦੀ ਬੜੀ ਛਾਪ ਹੈ। ਦਹੀਆ ਸਾਹਿਬ ਨੂੰ ਤੇ ਕਾਂਗਰਸ ਪਾਰਟੀ ਨੂੰ ਇਹਦਾ ਬੜਾ ਫਾਇਦਾ ਹੋਏਗਾ। ਧੰਨਵਾਦ।
ਸ਼੍ਰੀ ਪੰਮਾ ਚਾਹਲ ਜੀ, ਜੋ ਇੱਕ ਇਲਾਕੇ ਦੀ ਨਹੀਂ, ਦੁਆਬੇ ਦੀ ਨਹੀਂ, ਸਾਰੇ ਪੰਜਾਬ ਕੀ, ਕੁੱਲ ਦੁਨੀਆ ਦੀ ਇੱਕ ਮੰਨੀ ਪਰਮੰਨੀ ਹਸਤੀ ਹੈ, ਕਿਉਂਕਿ ਇਹਨਾਂ ਨੇ ਆਪਣੀ ਵਿੱਦਿਆ ਦੇ ਨਾਲ ਬਹੁਤ ਲੋਕਾਂ ਦਾ ਫਾਇਦਾ ਜਿਹੜਾ ਹੈ ਉਹ ਕੀਤਾ ਹੈ। ਔਰ ਬਹੁਤ ਲੰਮੇ ਸਮੇਂ ਤੋਂ, ਕਿਉਂਕਿ ਮੇਰੀ ਇਹਨਾਂ ਨਾਲ ਬੜੀ ਵਾਰੀ ਗੱਲ ਹੋਈ ਸੀ, ਬਹੁਤ ਦੇਰ ਤੋਂ ਮੈਂ ਇਹਨਾਂ ਦੇ ਟੱਚ ਸੀ, ਇਹਨਾਂ ਦਾ ਮੈਂ ਸੋਸ਼ਲ ਵਰਕ ਦੇਖ ਕੇ ਇਹਨਾਂ ਤੋਂ ਬਹੁਤ ਜ਼ਿਆਦਾ ਅਮ, ਇਹਨਾਂ ਦੇ ਨਾਲ ਮੈਂ ਪ੍ਰਭਾਵਿਤ ਸੀ। ਪਰ ਪਿਛਲੇ ਕੋਈ ਸਮੇਂ ਤੋਂ ਜੋ ਇਹਨਾਂ ਦੀਆਂ ਮਨੋਕਾਮਨਾਵਾਂ ਸੀਗੀਆਂ, ਜੇ ਸ਼ਰਧਾ ਦੇ ਨਾਲ ਇਹਨਾਂ ਨੇ ਉਸ ਪਾਰਟੀ ਦੀ ਸੇਵਾ ਕੀਤੀ ਸੀ, ਇਹਨਾਂ ਦੀਆਂ ਕੁਝ ਪੂਰੀਆਂ ਹੁੰਦੀਆਂ ਨਹੀਂ ਲੱਗ ਰਹੀਆਂ ਸੀ। ਫਿਰ ਇਹਨਾਂ ਨੇ ਜਦੋਂ ਚੰਨੀ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਦੀਆਂ ਨੀਤੀਆਂ ਦੇਖੀਆਂ ਔਰ ਜਦੋਂ ਗਰਾਊਂਡ ਵਰਕ ਦੇ ਉੱਤੇ ਇਹਨਾਂ ਨੇ ਮੈਨੂੰ ਕੰਮ ਕਰਦੇ ਦੇਖਿਆ, ਇਹਨਾਂ ਨੇ ਬਹੁਤ ਵਾਰੀ ਕਿਹਾ ਔਰ ਮੇਰੇ ਜਿਹੜੇ ਪਰਿਵਾਰ ਦੇ ਸਾਡੇ ਨੂਰਮਹਿਲ ਦੇ ਸਾਰੇ ਕਾਉਂਸਲਰ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬਾਨ, ਸਾਡੇ ਰਕੇਸ਼ ਕਲੇਰ ਜੀ ਜੋ ਸੈਕਟਰੀ ਨੇ ਕਾਂਗਰਸ ਦੇ ਉੱਥੋਂ ਦੇ, ਸਾਡੇ ਜੰਗ ਬਹਾਦਰ ਕੋਹਲੀ ਜੀ, ਸਾਡੇ ਬੀਬੀ ਜੀ ਕਾਉਂਸਲਰ ਸਾਹਿਬ ਸੰਦੀਪ ਅਰੋੜਾ ਜੀ, ਦੀਪੂ ਜੀ, ਇਹਨਾਂ ਸਾਰਿਆਂ ਨੇ ਮਿਲ ਕੇ, ਕਿਉਂਕਿ ਸਾਡੇ ਰਾਮੇਵਾਲ ਵਾਲੇ ਸਰਪੰਚ ਸਾਹਿਬ, ਸਾਡੇ ਅਵਤਾਰ ਸ਼ਮਸ਼ਾਬਾਦ ਜੀ, ਚਰਨ ਸਿੰਘ ਰਾਜੋਵਾਲ ਜੀ, ਇਹਨਾਂ ਸਾਰਿਆਂ ਦੇ ਨਾਲ ਇਹਨਾਂ ਦਾ ਉੱਠਣ ਬਹਿਣ ਸੀਗਾ। ਪਰ ਇਹਨਾਂ ਨੇ ਜਦੋਂ ਹੁਣ ਜੋ ਕਾਂਗਰਸ ਪਾਰਟੀ ਦੀ ਜੋ ਚੰਨੀ ਸਾਹਿਬ ਦੀ ਅਗਵਾਈ, ਜੋ ਅਸੀਂ ਇੱਥੇ ਮੈਂਬਰ ਪਾਰਲੀਮੈਂਟ ਦੇ ਵਿੱਚ ਇਹਨਾਂ ਨੇ ਕੰਮਕਾਜ ਦੇਖਿਆ, ਉਹ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਕਾਂਗਰਸ ਦਾ ਜਿਹੜਾ ਉਹ ਸ਼ਾਮਲ ਹੋਣ ਦਾ ਫੈਸਲਾ ਕੀਤਾ। ਮੈਂ ਇਹਨਾਂ ਦੇ ਫੈਸਲੇ ਦਾ ਸਵਾਗਤ ਕਰਦਾ ਔਰ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਇਹ ਇਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਹੈ, ਉਹ ਪਾਰਟੀ ਦੇ ਵਿੱਚ ਮੈਂ ਹਮੇਸ਼ਾ ਇਹਨਾਂ ਨੂੰ ਦਵਾਵਾਂ ਔਰ ਮੇਰੇ ਜਿਹੜੇ ਸਾਥੀ ਨੂਰਮਹਿਲ ਦੇ ਕਾਉਂਸਲਰ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਸਾਥੀ ਹੈ, ਅਸੀਂ ਸਾਰੇ ਮਿਲ ਕੇ ਹੁਣ ਮਜ਼ਬੂਤੀ ਦੇ ਨਾਲ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਉਹ ਘਰ ਘਰ ਪਹੁੰਚਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਕਾਂਗਰਸ।